ਉਪਲੀ ਘਾਟੀ 'ਚ ਮਸ਼ਹੂਰ ਸਮੱਗਲਰ ਵਿਜੇ ਮਸੀਹ ਨੂੰ ਗ੍ਰਿਫਤਾਰ ਕਰ ਲਈ ਗਈ। ਫਿਲੌਰ ਥਾਣੇ ਦੀ ਪੁਲਿਸ ਨਾਲ ਹੰਗਾਮਾ ਹੋ ਗਿਆ। ਜਾਣਕਾਰੀ ਅਨੁਸਾਰ ਹੰਗਾਮੇ ਦੌਰਾਨ ਪੁਲਿਸ ਤੇ ਪਥਰਾਅ ਵੀ ਕੀਤਾ ਗਿਆ, ਪਰ ਖਬਰ ਲਿਖੇ ਜਾਣ ਤੱਕ ਪੁਲਿਸ ਵੱਲੋਂ ਇਸ ਦੀ ਕੋਈ ਅਧਿਕਾਰਿਤ ਪੁਸ਼ਟੀ ਨਹੀਂ ਕੀਤੀ ਗਈ ਸੀ। ਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ ਨੇ ਦੱਸਿਆ ਕਿ ਮਸ਼ਹੂਰ ਸਮੱਗਲਰ ਵਿਜੇ ਮਸੀਹ ਬਾਰੇ ਗੁਪਤ ਸੂਚਨਾ ਮਿਲੀ ਸੀ। ਉਸ ਨੂੰ ਫੜਨ ਲਈ ਵਿਸ਼ੇਸ਼ ਟੀਮਾਂ ਬਣਾਈਆਂ ਗਈਆਂ ਹਨ ਅਤੇ ਉਸ ਨੂੰ ਸਾਥੀਆਂ ਸਮੇਤ ਗ੍ਰਿਫਤਾਰ ਕਰ ਲਿਆ ਗਿਆ ਹੈ। ਜਾਣਕਾਰੀ ਅਨੁਸਾਰ ਵਿਜੇ ਮਸੀਹ ਖਿਲਾਫ ਕਈ ਜ਼ਿਲ੍ਹਿਆਂ ਵਿੱਚ ਨਸ਼ਾ ਤਸਕਰੀ ਅਤੇ ਅਸਲਾ ਐਕਟ ਤਹਿਤ 25 ਤੋਂ ਵੱਧ ਕੇਸ ਦਰਜ ਹਨ। ਉਹ ਕਈ ਵਾਰ ਜੇਲ੍ਹ ਜਾ ਚੁੱਕਾ ਹੈ, ਪਰ ਲੰਬੇ ਸਮੇਂ ਤੋਂ ਰਿਹਾ ਹੈ ਚਕਮਾ ਦੇ ਕੇ ਭੱਜ ਰਿਹਾ ਸੀ। ਸੋਮਵਾਰ ਨੂੰ ਪੁਲਿਸ ਨੂੰ ਸੂਚਨਾ ਦਿੱਤੀ ਗਈ। ਪਤਾ ਲੱਗਿਆ ਕਿ ਮੁਲਜ਼ਮ ਉੱਚੀ ਘਾਟੀ ਵਾਲੇ ਇਲਾਕੇ ਵਿੱਚ ਲੁਕਿਆ ਹੋਇਆ ਸੀ। ਪੁਲਿਸ ਨੇ ਦੇਰ ਸ਼ਾਮ ਮੌਕੇ ਤੇ ਛਾਪਾ ਮਾਰ ਕੇ ਮੁਲਜ਼ਮ ਨੂੰ ਕਾਬੂ ਕਰ ਲਿਆ। ਜਾਣਕਾਰੀ ਅਨੁਸਾਰ ਪੁਲਿਸ ਤੇ ਹੋਏ ਹਮਲੇ ਦੌਰਾਨ ਪੁਲਿਸ ਮੁਲਾਜ਼ਮਾਂ ਨੂੰ ਵੀ ਸੱਟਾਂ ਲੱਗੀਆਂ ਹਨ। ਪੂਰੇ ਇਲਾਕੇ ਨੂੰ ਸੀਲ ਕਰ ਦਿੱਤਾ ਗਿਆ ਹੈ ਅਤੇ ਪੁਲਿਸ ਬਲ ਤਾਇਨਾਤ ਕਰ ਦਿੱਤਾ ਗਿਆ ਹੈ। ਪੁਲਿਸ ਹਮਲਾਵਰਾਂ ਦੀ ਪਛਾਣ ਕਰ ਰਹੀ ਹੈ। ਦੇਰ ਰਾਤ ਤੱਕ ਪੁਲਿਸ ਨੇ ਵਿਜੇ ਤੇ ਉਸਦੇ ਸਾਥੀਆਂ ਖਿਲਾਫ ਕੇਸ ਦਰਜ ਕਰਨ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜਦੋਂ ਦੂਸਰਾ ਪੱਖ ਵਿਜੇ ਮਸੀਹ ਨਾਲ ਗੱਲਬਾਤ ਕੀਤੀ ਤਾਂ ਉਸਨੇ ਦੱਸਿਆ ਕਿ ਮੈਨੂੰ ਕੁਝ ਮੋਤਬਰ ਵਿਅਕਤੀ ਮੈਨੂੰ ਪੁਲਿਸ ਥਾਣੇ 'ਚ ਪੇਸ਼ ਕਰਾਉਣਾ ਚਾਹੁੰਦੇ ਸੀ। ਉਸ ਤੋਂ ਪਹਿਲਾਂ ਹੀ ਪੁਲਿਸ ਆਪਣੇ ਪੁਲਿਸ ਪਾਰਟੀ ਦੇ ਨਾਲ ਆਣ ਕੇ ਮੈਨੂੰ ਧੱਕੇ ਨਾਲ ਮੈਨੂੰ ਕੁੱਟਮਾਰ ਕੀਤੀ, ਮੇਰੀ ਬਾਂਹ ਤੋੜੀ, ਮੇਰੀ ਲੱਤ ਤੋੜੀ। ਉਸ ਤੋਂ ਬਾਅਦ ਮੇਰੇ ਤੇ ਹਮਲਾ ਕੀਤਾ। ਮੇਰੇ ਸੀਸੀਟੀਵੀ ਕੈਮਰੇ ਭੰਨ ਦਿੱਤੇ ਗਏ। ਪ੍ਰਸ਼ਾਸਨ ਨੇ ਮੇਰੇ ਨਾਲ ਕਾਫੀ ਧੱਕਾ ਕੀਤਾ। ਜਦੋਂ ਐਸਐਚਓ ਸੰਜੀਵ ਕਪੂਰ ਨਾਲ ਗੱਲਬਾਤ ਕੀਤੀ, ਐਸਐਚਓ ਸੰਜੀਵ ਕਪੂਰ ਨੇ ਦੱਸਿਆ ਕਿ ਇਹਦੇ ਤੇ ਪਹਿਲਾਂ ਵੀ ਕਈ ਪੁਰਾਣੇ ਮੁਕੱਦਮੇ ਚੱਲਦੇ ਆ। ਇਸ ਉੱਪਰ ਪੁਰਾਣੇ ਮੁਕੱਦਮੇ ਕਾਰਨ ਪੁਲਿਸ ਅਰੈਸਟ ਕਰਨ ਗਏ ਸੀ, ਪਰ ਇਹਨਾਂ ਹੀ ਪੁਲਿਸ ਦੇ ਉੱਤੇ ਹਮਲਾ ਕੀਤਾ। ਕਈ ਮੁਲਾਜ਼ਮ ਪੰਜਾਬ ਪੁਲਿਸ ਦੇ ਫਿਲੌਰ ਥਾਣੇ ਦੇ ਮੁਲਾਜ਼ਮ ਜ਼ਖਮੀ ਕੀਤੇ। ਉਹਨਾਂ ਨੂੰ ਫਿਲੌਰ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ।
ਨਾਮ ਹੈ ਤੁਹਾਡਾ ਤੇ ਕੀ ਗੱਲਬਾਤ ਹੋਈ ਰਾਤੀ ਤੁਸੀਂ ਰੇਡ ਤੇ ਗਏ ਸੀਗੇ?
ਮੇਰਾ ਕੇਵਲ ਕ੍ਰਿਸ਼ਨ ਨਾਂ ਹੈ ਜੀ ਮੇਰਾ।
ਕੀ ਨਾਮ ਤੁਹਾਡਾ? ਕੀ ਗੱਲ ਹੋਈ?
ਰਾਤੀ ਉੱਚੀ ਘਾਟੀ ਅਸੀਂ ਗਏ ਸੀ ਰੇਡ ਤੇ।
ਠੀਕ ਹੈ ਜੀ।
ਤੇ ਉਹ ਬੰਦਾ ਮਤਲਬ ਹੈ ਤੁਹਾਨੂੰ ਪਤਾ ਹੀ ਹੈ ਜਿੱਦਾਂ ਦਾ ਹੈ, ਉੱਥੇ ਨਾਮੀ ਗੈਂਗਸਟਰ ਹੈ ਤੇ ਕਾਫੀ ਉੱਥੇ ਸਾਡੀ ਮਤਲਬ ਇੱਟ ਰੋੜਾ ਚੱਲਿਆ ਫਿਰ ਸਾਡਾ।
ਠੀਕ ਹੈ ਜੀ।
ਤੇ ਸਾਡੇ ਚਲੋ ਸੱਟਾਂ ਸੁੱਟਾਂ ਵੀ ਲੱਗੀਆਂ ਮੁਲਾਜ਼ਮਾਂ ਦੇ ਕਾਫੀ।
ਹਾਂਜੀ।
ਤੇ ਉਹ ਜਿਹਨਾਂ ਲੇਡੀਜ਼ ਵਗੈਰਾ ਉਹਨਾਂ ਸਾਡੇ ਗਲ ਗੁਲ ਪੈ ਗਏ ਸੀ ਮੁਲਾਜ਼ਮਾਂ ਨੂੰ ਕਾਫੀ।
ਹਾਂ।
ਚਲੋ ਫੇਰ ਵੀ ਅਸੀਂ ਜਿੱਦਾਂ ਵੀ ਆ ਕਾਬੂ ਕਰ ਲਿਆ ਉਹਨੂੰ।
ਕਾਬੂ ਕਰ ਲਿਆ ਜੀ?
ਹਾਂਜੀ, ਹਾਂਜੀ।
ਤੇ ਜਿੱਦਾਂ ਦੇਖਿਆ ਉੱਥੇ ਇੱਟ ਵੱਟਾ ਇੱਦਾਂ ਖਿਲ ਰਿਹਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ? ਤੇ ਕੀ ਇਹਨਾਂ ਨੇ ਪਰਿਵਾਰ ਨੇ ਇਹਨਾਂ ਨੇ ਹਮਲਾ ਕੀਤਾ ਕਿ ਮੁਹੱਲਾ ਵਾਸੀਆਂ ਨੇ?
ਇਹ ਸਰ ਉਹਨਾਂ ਦਾ ਪਰਿਵਾਰ ਵੀ ਸੀ, ਬਾਕੀ ਜਿਹੜੇ ਮੁਹੱਲੇ ਵਾਲੇ ਕੁਛ ਜਿਹਨਾਂ ਪਤਾ ਹੀ ਉਹਨਾਂ ਜਿਹੜੇ ਨਾਲ ਸਾਰੇ ਹੀ ਉਹ।
ਠੀਕ ਹੈ।
ਤੇ ਕਾਫੀ ਮਤਲਬ ਇੱਟਾਂ ਰੋੜਾ ਬਹੁਤ ਚੱਲਿਆ ਉੱਥੇ ਜੋ ਵੀ ਹੈ।
ਮੁਲਾਜ਼ਮਾਂ ਦੀ ਵਰਦੀਆਂ ਵੁਰਦੀਆਂ ਫਟੀਆਂ?
ਹਾਂਜੀ, ਮੁਲਾਜ਼ਮਾਂ ਦੀ ਵਰਦੀਆਂ ਹੀ ਸਾਡੇ ਫੱਟੀਆਂ, ਬਾਕੀ ਤਿੰਨ ਚਾਰ ਮੁਲਾਜ਼ਮ ਸਾਡੇ ਫੱਟੜ ਵੀ ਹੋਏ ਆ।
ਹਾਂ।
ਤੇ ਬਾਕੀ ਜੋ ਵੀ ਹੈ ਸੀਨੀਅਰ ਅਫਸਰਾਂ ਨੂੰ ਪਤਾ ਜ਼ਿਆਦਾ।
ਨਹੀਂ, ਕੋਈ ਚੱਕਰ ਨਹੀਂ। ਅਲੀ ਜੀ, ਕੀ ਕਹਿਣਾ ਚਾਹੁੰਦੇ ਆ ਤੁਸੀਂ? ਰਾਤੀ ਰੇਡ ਤੇ ਗਏ ਸੀ ਉੱਚੀ ਘਾਟੀ, ਕੀ ਕਹਿਣਾ ਹੈ?
ਹਾਂਜੀ, ਅਸੀਂ ਰੇਡ ਕੀਤੀ ਸੀ ਉੱਚੀ ਘਾਟੀ ਰਾਤ ਪੁਲਿਸ ਪਾਰਟੀ ਦੇ ਨਾਲ, ਤੇ ਜਦੋਂ ਰੇਡ ਕੀਤੀ ਆਪਾਂ, ਉਹਨਾਂ ਨੇ ਇਕੱਠੇ ਹੋ ਕੇ ਪਰਿਵਾਰ ਨੇ ਤੇ ਜਿਹੜੇ ਲਾਗੇ ਉਹਨਾਂ ਦੇ ਹੈਗੇ ਆ ਘਰ, ਉਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕੀਤਾ, ਇੱਟਾਂ ਉੱਟਾਂ ਮਾਰੀਆਂ ਤੇ ਜਿਹਨਾਂ ਕਾਰਨ ਮੰਨ ਲਓ ਸਾਡੇ ਜਿਹੜੇ ਮੁਲਾਜ਼ਮ ਆ ਉਹ ਵੀ ਜ਼ਖਮੀ ਹੋਏ ਆ ਤੇ ਬਾਕੀ
ਇੱਟਾਂ, ਦਾਤਰ, ਤਲਵਾਰਾਂ।
ਉਹਨਾਂ ਕੋਲ ਕੀ ਕੀ ਹਥਿਆਰ ਸੀਗੇ?
ਉਹਨਾਂ ਕੋਲੇ ਦਾਤਰ ਵੀ ਸੀ ਤੇ ਹੋਰ ਵੀ ਸੀ, ਡਾਂਗਾ ਸੋਟੇ ਸੀ ਤੇ ਇੱਟਾਂ ਉੱਟਾਂ ਸੀ ਜਿਹੜਾ ਉਹਨਾਂ ਨੇ ਇਕੱਠੀਆਂ ਕੀਤੀਆਂ ਹੋਈਆਂ ਸੀ ਉੱਥੇ, ਉਹ ਮਾਰੀਆਂ ਉਹਨਾਂ ਨੇ।
ਹੂੰ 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 ਤੁਹਾਡੇ ਕਿੰਨੇ ਕੁ ਮੁਲਾਜ਼ਮ ਸੀਗੇ ਜਿਹੜੇ ਇੰਜਰਡ ਹੋਏ ਅੱਜ?
ਇਹ ਸਾਡੇ ਸਰ ਚਾਰ ਮੁਲਾਜ਼ਮਾਂ ਦੇ ਸੱਟਾਂ ਲੱਗੀਆਂ। ਸਾਡੇ ASI ਸਾਹਿਬ ਨੇ ਧਰਮਿੰਦਰ ਸਰ ਤੇ ਨਾਲ ਦੋ ਸਿਪਾਹੀ ਸੀ, ਮੈਂ ਆ। ਸਾਡੇ ਚਾਰ ਜਣਿਆਂ ਦੇ ਸੱਟਾਂ ਲੱਗੀਆਂ।
ਚਾਰ ਸੱਟਾਂ ਨੇ ਕਾਬੂ ਕਰ ਲਿਆ ਵਿਅਕਤੀ ਜਿਹੜਾ ਉਹ ਮੌਕੇ ਤੇ?
ਹਾਂਜੀ, ਉਹਨੂੰ ਕਾਬੂ ਕਰ ਲਿਆ ਜੀ।
ਭਰਾ ਜੀ, ਕੀ ਕਹਿਣਾ ਚਾਹੁੰਦਾ?
ਮੈਂ ASI Dharmendra Singh.
ਹਾਂਜੀ, ਕੀ ਗੱਲਬਾਤ ਹੋਈ ਰਾਤੀ?
ਇਹ ਕਈਆਂ ਮੁਕੱਦਮੇ ਸਾਨੂੰ ਲੋੜੀਂਦਾ ਸੀਗਾ। ਪਰ ਪਤਾ ਲੱਗਾ ਜਦੋਂ ਅਸੀਂ ਮੌਕੇ ਤੇ ਗਏ ਹਾਂ ਤੇ ਇਹਨੂੰ ਫੜਨ ਦੀ ਕੋਸ਼ਿਸ਼ ਕੀਤੀ, ਇਹਨੂੰ ਉੱਪਰੋਂ ਛਾਲ ਮਾਰ ਦਿੱਤੀ ਤੇ ਜਿਹੜੇ ਇਹਨਾਂ ਦੇ ਆਸ ਗੁਆਂਢ ਸੀਗੇ ਲੋਕ, ਉਹਨਾਂ ਨੇ ਸਾਡੇ ਤੇ ਹਮਲਾ ਕਰ ਦਿੱਤਾ।
ਹੂੰ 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 ਕੀ ਹਥਿਆਰ ਸੀ ਉਹਨਾਂ ਕੋਲ?
ਕਿਰਪਾਨਾਂ, ਦਾਤਰ, ਡਾਂਗਾ, ਸੋਟੇ ਸਾਰੇ ਸੀ ਉਹਨਾਂ ਕੋਲ।
ਆਪਣੇ ਮੁਲਾਜ਼ਮ, ਤੁਹਾਡੇ ਨਾਲ ਕਿੰਨੇ ਮੁਲਾਜ਼ਮ ਸੀ ਜਿਹੜੇ ਇੰਜਰਡ ਹੋਏ ਆ?
ਕਾਫੀ ਮੁਲਾਜ਼ਮ ਆਪਣੇ ਚਾਰ ਮੁਲਾਜ਼ਮ ਆ ਜਿਹੜੇ ਸੱਟਾਂ ਵੱਜੀਆਂ। ਮਨਪ੍ਰੀਤ ਕਾਂਸਟੇਬਲ ਮੁੰਡਾ, ਸੀਨੀਅਰ ਸਿਪਾਹੀ ਆ ਕੇਵਲ ਕ੍ਰਿਸ਼ਨ, ਅਲੀ ਆ ਮੁੰਡਾ ਗਨਮੈਨ ਸੀਗਾ।
ਓਕੇ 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 ਠੀਕ ਹੈ।
ਮੈਂ ਸੀ।
ਓਕੇ, ਉਹ ਵਿਅਕਤੀ ਫੜ ਲਿਆ ਮੌਕੇ ਤੇ?
ਹਾਂਜੀ, ਫੜਿਆ ਗਿਆ।
ਠੀਕ ਹੈ, thank.
ਪਰਸੋਂ ਰਾਤੀ ਆਇਆ ਸੀ ਮੈਂ, ਪੇਸ਼ ਹੋਣ ਲਈ ਆਇਆ ਸੀ ਮੈਂ। ਮੈਨੂੰ ਲੱਕੂ ਭਾਜੀ ਨੇ ਫੋਨ ਕੀਤਾ, ਕਹਿੰਦਾ ਆ ਜਾ ਤੈਨੂੰ ਪੇਸ਼ ਕਰਾ ਦਿੰਨੇ ਆ, ਐਵੇਂ ਕਰੋ ਨੱਠਦਾ ਭੱਜਦਾ ਫਿਰਦਾਂਗਾ।
ਹਾਂ ਹਾਂ
ਤੇ ਮੈਂ ਕਿਹਾ ਚੱਲ ਇੱਕ ਅੱਧਾ ਦਿਨ ਰੁਕ ਕੇ ਫਿਰ ਮੈਂ ਕਿਹਾ ਪੇਸ਼ ਹੋ ਜਾਂਦੇ ਆ।
ਠੀਕ ਆ।
ਤੇ ਕੱਲ ਇਹਨਾਂ ਨੇ ਰਣਜੀਤ ਡਾਬਰ ਉਹਨਾਂ ਨੇ ਫੋਨ ਫਾਨ ਕੀਤਾ ਉੱਤੇ ਤੇ ਵੀਜ਼ਾ ਆਇਆ ਹੋਇਆਗਾ। ਤੇ ਰਾਤ ਨੂੰ ਪਹਿਲਾਂ ਜਦੋਂ ਆਇਆ ਨਾ ਮੁਲਾਜ਼ਮ, ਇੱਕ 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 ਮੁਲਾਜ਼ਮ ਮੇਰੇ ਪਿੱਛੇ ਪਿਆ ਕੋਠੇ ਤੇ, ਮੈਂ ਮੇਰਾ ਟੱਪ ਤੇ ਮੇਰਾ ਗਿੱਟਾ ਨਿਕਲ ਗਿਆ ਉੱਥੋਂ। ਉਦੋਂ ਮੈਨੂੰ ਚੱਕ ਕੇ ਲੈ ਗਏ, ਜਾ ਕੇ ਉੱਥੇ ਮੇਰੀ ਬਾਂਹ ਲੱਤ ਆਹ ਤੋੜੀ ਆ ਮੇਰੀ ਉਹਨਾਂ ਨੇ, ਮੁਲਾਜ਼ਮਾਂ ਨੇ ਜੀ। ਮੁਲਾਜ਼ਮਾਂ ਬਾਂਹ ਲੱਤ ਤੋੜਦੇ, ਉਸ ਤੋਂ ਬਾਅਦ ਉਹਨਾਂ ਨੇ ਮੇਰੇ ਸਾਰੇ ਕੈਮਰੇ ਤੋੜ ਦਿੱਤੇ ਆ। ਉਹ ਪੁਲਿਸ ਮੁਕਾਬਲਾ ਬਣਾਉਣਾ ਚਾਹੁੰਦੇ ਆ ਸਰ। ਇਹ ਚ ਨਾਲੇ ਦੇ ਇੱਕ
ਕਿੱਥੇ ਲੈ ਕੇ ਗਏ ਤੁਹਾਨੂੰ?
ਅਪਰੇ ਜੀ।
ਤੇ ਫਿਲੌਰ ਦੇ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਜ਼ਖਮੀ ਹੋਏ, ਉਹ ਇੱਟ ਵੱਟੇ ਨਾਲ ਹੋਏ, ਕਾਹਦੇ ਹੋਏ ਆ?
ਨਹੀਂ ਨਹੀਂ ਸਰ। ਸਰ, ਉਹੀ ਤਾਂ ਸਾਰੇ ਰਿਮਾਂਡ ਲੈ ਰਹੇ ਸੀ ਮੇਰਾ ਉੱਥੇ ਜੀ।
ਹਾਂ ਹਾਂ
ਉਹੀ ਸਾਰੇ ਰਿਮਾਂਡ ਲੈ ਰਹੇ ਸੀ ਜੀ ਮੇਰਾ ਉੱਥੇ। ਉਹ ਕਿੱਦਾਂ
ਕੀ ਕਾਰਨ ਕਾਹਲੇ ਫੜਨ ਕਾਹਲੇ ਆਏ ਤੈਨੂੰ?
ਹਾਂਜੀ।
ਫੜਨ ਕਾਹਲੇ ਆਏ?
ਉਹ ਜਿਹੜਾ ਰਣਜੀਤ ਉਹਨਾਂ ਨਾਲ ਜਿਹੜੀ ਲੜਾਈ ਹੋਈ ਹੈ ਜੀ, ਉਹ ਮੈਟਰ ਜੀ।
ਹਾਂ ਹਾਂ
ਉਹ ਤੋਂ ਵੀ ਮੈਂ ਮੇਰੇ ਭਰਾ ਦੇ ਜਿਆਦਾ ਸੱਟ ਲੱਗੀ ਸੀ, ਉਹਦੀ ਹੱਡੀ ਮਗਜ ਦੇ ਵਿੱਚ ਵੜੀ ਹੋਈ ਸੀ ਤੇ ਮੇਰੇ ਮੁੰਡੇ ਦੀ ਉਂਗਲੀਆਂ ਟੁੱਟੀਆਂ ਸੀ।
ਠੀਕ ਹੈ।
ਪਰਚਾ ਸਾਡੇ ਵੱਲੋਂ ਤਕੜਾ ਬਣਿਆ ਸੀ, ਫਿਰ ਵੀ ਸਾਡੇ ਤੇ ਉਲਟਾ ਕਾਰਵਾਈ ਸਾਡੇ ਤੇ ਹੋ ਰਹੀ ਸੀ।
ਇਹ ਕਿਹੜਾ ਪੁਲਿਸ ਵਾਲਿਆਂ ਦੇ ਇੱਟ ਵੱਟਾ ਚਲਾਇਆ, ਉਹਨੇ ਚਲਾਇਆ ਸੀ ਕੱਲ? ਤੁਹਾਡੀ ਲੇਡੀ ਨੇ ਚਲਾਇਆ ਸੀ?
ਸਰ, ਇਹ ਇੱਟ ਵਾਲ ਚਲਾ ਗਿਆ ਕੋਈ ਕੈਮਰੇ ਵੀਡੀਓ ਕਢਾ, ਕੈਮਰੇ ਕਾਹਦੇ ਲਈ ਤੋੜਤੇ ਉਹਨਾਂ ਨੇ, ਪਲੀਜ਼ ਦੱਸੋ ਫਿਰ। ਕੈਮਰੇ ਸਾਰੇ ਤੋੜੇ ਆ ਜੀ ਉਹਨਾਂ ਨੇ।
ਉਹ ਫਿਲੌਰ ਪੁਲਿਸ ਦੇ ਵੀ ਮੁਲਾਜ਼ਮ ਦਾਖਲ ਹੋਏ ਆ, ਉਹ ਵੀ?
ਸਰ, ਉਹਨਾਂ ਜਿਨ੍ਹਾਂ ਨੇ ਦਾਖਲ ਉਹੀ ਦਾ ਰਿਮਾਂਡ ਲੈ ਰਹੇ ਸੀ ਜੀ ਮੇਰਾ ਉੱਥੇ, ਉਹ ਰਿਮਾਂਡ ਲੈ ਕੇ ਆ ਕੇ ਦਾਖਲ ਹੋਏ ਜੀ ਇੱਥੇ ਜੀ ਉਹ।
ਕੱਲ ਰਾਤ ਨੂੰ ਸਾਡੀ ਇੱਕ ਪੁਲਿਸ ਪਾਰਟੀ ਮੁਕੱਦਮਾ ਨੰਬਰ 301/24 ਦੇ ਵਿੱਚ ਦੋਸ਼ੀ ਵਿਜੇ ਮਸੀਹ ਜੋ ਕਿ ਐਬਸਕੌਂਡਡ ਸੀ, ਪਕੜਨ ਲਈ ਗਏ ਸੀ। ਉਹਨਾਂ ਦੇ ਪਰਿਵਾਰ ਵੱਲੋਂ ਥੋੜਾ ਪੁਲਿਸ ਪਾਰਟੀ ਦੇ ਨਾਲ ਕਾਫੀ ਮਿਸਬਿਹੇਵ ਕੀਤਾ ਗਿਆ ਸੀ ਅਤੇ ਗੈਰ ਕਾਨੂੰਨੀ ਤਰੀਕੇ ਨਾਲ ਰੋਕ ਕੀਤੀ ਗਈ ਸੀ ਤੇ ਅਸੌਲਟ ਦੀ ਵੀ ਉਹਨਾਂ ਦੀ ਕਾਰਵਾਈ ਕੀਤੀ ਗਈ ਸੀ, ਜਿਸ ਸੰਬੰਧੀ ਵਿਜੇ ਮਸੀਹ ਜਿਸ ਨੇ ਛੱਤ ਤੋਂ ਛਾਲ ਮਾਰ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਜਿਸ ਤੇ ਉਹਦੇ ਸੱਟਾਂ ਵੱਜੀਆਂ ਸੀ ਤੇ ਜਿਸ ਸੰਬੰਧੀ ਅਸੀਂ ਇੱਕ ਮੁਕੱਦਮਾ ਰਜਿਸਟਰ ਕਰਕੇ ਉਸਦੇ ਪਰਿਵਾਰਕ ਮੈਂਬਰਾਂ ਦੇ ਖਿਲਾਫ ਤੇ ਵਿਜੇ ਮਸੀਹ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਹੈ ਤੇ ਤਫਤੀਸ਼ ਜਾਰੀ ਹੈ।
ਇੱਥੇ ਕਿੰਨੇ ਮੁਕੱਦਮੇ ਆਲਰੇਡੀ ਪਹਿਲੇ?
ਵਿਜੇ ਮਸੀਹ ਤੇ ਕਰੀਬ 20 ਪਰਚੇ ਦਰਜ ਹੈ ਵੱਖ-ਵੱਖ ਸੈਕਸ਼ਨਸ ਦੇ ਵਿੱਚ, ਅਸੌਲਟ ਤੋਂ ਲੈ ਕੇ ਐਨਡੀ ਦੇ ਵਿੱਚ।
ਡਾਕਟਰ ਸਾਹਿਬ, ਪੇਸ਼ੈਂਟ ਆ ਰਾਤੀ ਆਏ ਆ ਇੱਕ ਲੜਾਈ ਝਗੜੇ ਹੋਣ ਕਾਰਨ, ਕੀ ਲੱਗਦਾ ਤੁਸੀਂ ਕਿੰਨੇ ਪੇਸ਼ੈਂਟ ਨੂੰ ਇੱਥੇ ਚੈੱਕ ਕੀਤੇ ਨੇ?
ਰਾਤੀ ਪੰਜ ਮਰੀਜ਼ ਹੀ ਹੋਏ ਨੇ ਟੋਟਲ ਦਾਖਲ ਆਪਣੇ ਕੋਲ। ਇੱਕ ਵਿੱਚੋਂ ਗੈਂਗਸਟਰ ਦੱਸਿਆ ਜਾ ਰਿਹਾ ਪੁਲਿਸ ਵੱਲੋਂ ਤੇ ਚਾਰ ਜਿਹੜੇ ਹੈਗੇ ਪੁਲਿਸ ਮੁਲਾਜ਼ਮ ਨੇ।
ਠੀਕ ਹੈ।
ਉਹਨਾਂ ਦੇ ਆਪਸ ਵਿੱਚ ਮੁੱਠਭੇੜ ਦਾ ਮਾਮਲਾ ਹੈਗਾ ਜੋ ਉਹਨਾਂ ਵੱਲੋਂ ਦੱਸਿਆ ਜਾ ਰਿਹਾ।
ਕਿੰਨੀਆਂ ਕੁ ਸੱਟਾਂ ਲੱਗੇ, ਇੰਜਰਡ ਕਿੰਨੇ ਗਿਆ?
ਜਿਹੜਾ ਤੇ ਹੈਗਾ ਇੱਕ ਗੈਂਗਸਟਰ, ਸੱਟ ਕਾਫੀ ਹੈਗੀ ਹੈ। ਇੱਕ ਬਾਂਹ ਦੀ ਹੱਡੀ ਤੇ ਇੱਕ ਲੱਤ ਦੀ ਹੱਡੀ ਹੋਈ ਟੁੱਟੀ ਹੋਈ ਹੈ।
ਓਕੇ, ਮੁਲਾਜ਼ਮ ਜਿਹੜੇ ਉਹਨਾਂ ਦੇ?
ਮੁਲਾਜ਼ਮ ਦੇ ਇੰਨੀਆਂ ਡੂੰਘੀਆਂ ਨਹੀਂ ਹੈਗੀਆਂ, ਪਰ ਸੱਟ ਹੈਗੀ ਹੈ ਉਹਨਾਂ ਦੀ ਵੀ।
ਤਿੰਨੇ ਚਾਰ ਦਾਖਲ ਨੇ ਨਾ?
ਚਾਰ ਦਾਖਲ ਨੇ।
ਤਿੰਨ ਮੁਲਾਜ਼ਮ ਨੇ?
ਚਾਰ ਮੁਲਾਜ਼ਮ ਨੇ।
ਚਾਰ ਮੁਲਾਜ਼ਮ ਨੇ।
ਇੱਕ ਮੁੰਡਾ ਜਿਹੜਾ ਗੈਂਗਸਟਰ ਦੱਸਿਆ ਜਾ ਰਿਹਾ ਪੁਲਿਸ ਵੱਲੋਂ।
ਕੋਈ ਰੈਫਰ ਤਾਂ ਨਹੀਂ ਕੀਤਾ?
ਰੈਫਰ ਨਹੀਂ ਕੀਤਾ ਕੋਈ।
Okay, okay.